ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਸੁਖਦੇਵ ਸਿੰਘ ਢੀਂਡਸਾ ਅਤੇ Prem singh chandumajra ਦੀ। ਸੋਸ਼ਲ ਮੀਡੀਆ ਤੇ ਇੱਕ ਪੋਸਟ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੇ ਜਿਹੜੇ ਜਿਹੜੇ Shiromani Akali Dal ਦੇ ਸਭ ਤੋਂ ਪੁਰਾਣੇ ਆਗੂ ਨੇ, ਉਹ ਇਲਜ਼ਾਮ ਲਗਾ ਰਹੇ ਨੇ Prem singh chandumajra ਤੇ ਜਿਹੜੀ ਪੋਸ਼ਾਕ ਪਾਈ ਸੀ ਨਕਲ ਕਰਨ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੇ, ਉਹ ਜਿਹੜੀ ਪੋਸ਼ਾਕ ਮੁਹੱਈਆ ਕਰਵਾਈ ਹੈ ਉਹ ਕਰਵਾਈ ਹੈ ਪ੍ਰੋਫੈਸਰ Prem singh chandumajra, ਜੋ Shiromani Akali Dal ਦੇ ਟਕਸਾਲੀ ਆਗੂ ਨੇ ਅਤੇ ਸਾਬਕਾ ਲੋਕ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਨੇ Shiromani Akali Dal ਵੱਲੋਂ। ਇਹ ਜਿਹੜੀ ਪੋਸਟ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਾਂ ਕਹਿ ਦਈਏ ਇਸ ਵੀਡੀਓ ਇਸ ਪੋਸਟ ਨੂੰ ਜਿਹੜਾ ਹੈ ਟਰੋਲ ਕੀਤਾ ਜਾ ਰਿਹਾ ਹੈ ਅਤੇ ਕਮੈਂਟ ਵੀ ਬੜੇ ਗਲਤ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਅਤੇ ਪ੍ਰੋਫੈਸਰ Prem singh chandumajra ਨੂੰ। ਜਦੋਂ ਅੱਜ ਖੁਲਾਸਾ ਹੋਇਆ, ਖੁਲਾਸੇ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਇਹ ਬਿਆਨ ਦਿੱਤਾ ਕਿ ਮੇਰਾ ਇਸ ਪੋਸਟ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਮੈਂ ਇਸ ਤਰ੍ਹਾਂ ਦਾ ਵਿਵਾਦਿਤ ਬਿਆਨ ਕਦੇ ਵੀ ਨਹੀਂ ਦਿੱਤਾ ਚੰਦੂਮਾਜਰਾ ਦੇ ਖਿਲਾਫ। ਉਹਨਾਂ ਨੇ ਕਿਹਾ ਜਿਹੜੀ ਇਹ ਪੋਸਟ ਪਾਈ ਹੈ ਇਹ ਸ਼ਰਾਰਤੀ ਅਨਸਰਾਂ ਦਾ ਕੰਮ ਹੈ, ਉਹ ਸਾਡੇ ਆਪਸੀ ਭਾਈਚਾਰੇ ਦੇ ਵਿੱਚ ਦਰਾੜ ਪਾਉਣਾ ਚਾਹੁੰਦੇ ਨੇ। ਮੈਂ ਕਦੇ ਵੀ ਇਸ ਗੱਲ ਦਾ ਗੱਲ ਦਾ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ, ਨਾ ਹੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਪ੍ਰੋਫੈਸਰ ਪ੍ਰੇਮਚੰਦ ਚੰਦੂਮਾਜਰਾ ਨੂੰ ਲੈ ਕੇ ਕਿ ਜਿਹੜੀ ਪੋਸ਼ਾਕ ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੇ ਪਾਈ ਸੀ ਉਹ ਮੁਹੱਈਆ ਕਰਵਾਈ ਸੀ ਚੰਦੂਮਾਜਰਾ ਨੇ। ਉਹਨੇ ਕਿਹਾ ਕਿ ਸ਼ਰਾਰਤੀ ਅਨਸਰ ਅਜਿਹੀਆਂ ਪੋਸਟਾਂ ਪਾ ਕੇ ਮੇਰੇ ਅਤੇ ਚੰਦੂਮਾਜਰਾ ਦੇ ਵਿਚਕਾਰ ਦਰਾੜ ਪਾ ਰਹੇ ਨੇ ਅਤੇ ਦੋਨਾਂ ਆਗੂਆਂ ਦਾ ਅਕਸ ਖਰਾਬ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਮੇਰਾ ਇਸ ਪੋਸਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਜਿਹੜਾ ਇਸ ਬਿਆਨਬਾਜ਼ੀ ਦੇ ਨਾਲ ਜਾਂ ਮੇਰਾ ਬਿਆਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਇਹ ਰਿਪੋਰਟ ਹੁਣ ਸਾਈਬਰ ਕ੍ਰਾਈਮ ਨੂੰ ਭੇਜ ਦਿੱਤੀ ਹੈ। ਸਾਈਬਰ ਕ੍ਰਾਈਮ ਇਸ ਸਾਈਬਰ ਕ੍ਰਾਈਮ ਇਸ ਗੱਲ ਦਾ ਪਤਾ ਕਰੇਗੀ ਕਿ ਉਹ ਕਿਹੜੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਇਹ ਝੂਠੀ ਅਫਵਾਹ ਯਾਨੀ ਕਿ ਝੂਠੀ ਪੋਸਟ ਪਾ ਕੇ ਮੇਰੇ ਖਿਲਾਫ ਅਤੇ ਚੰਦੂਮਾਜਰਾ ਦੇ ਖਿਲਾਫ ਆਪਸ ਵਿੱਚ ਦਰਾੜ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਨੂੰ ਸਪਸ਼ਟ ਹੋ ਜਾਵੇਗਾ। ਫਿਰ ਵੀ ਉਹਨਾਂ ਨੇ ਕਿਹਾ ਕਿ ਮੈਂ ਇਸ ਬਿਆਨਬਾਜ਼ੀ ਦਾ ਸਪਸ਼ਟੀਕਰਨ ਦੇਣਾ ਹਾਂ, ਮੈਂ ਕਿਸੇ ਵੀ ਹਾਲਤ ਵਿੱਚ ਸਾਬਕਾ ਜਿਹੜੇ ਰਾਜ ਸਭਾ ਦੇ ਮੈਂਬਰ ਰਹਿ ਚੁੱਕੇ ਨੇ ਚੰਦੂਮਾਜਰਾ, ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਮੈਂ ਸ਼ਬਦਾਵਲੀ ਜਾਂ ਇਸ ਤਰ੍ਹਾਂ ਦੇ ਇਲਜ਼ਾਮ ਮੈਂ ਬਿਲਕੁਲ ਨਹੀਂ ਲਾਏ ਅਤੇ ਨਾ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਲਾਵਾਂਗਾ ਉਸ ਪੋਸ਼ਾਕ ਨੂੰ ਲੈ ਕੇ, ਜਿਹੜੀ ਪੋਸ਼ਾਕ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਨਕਲ ਕਰਨ ਵਾਸਤੇ ਪਹਿਨੀ ਸੀ। ਧੰਨਵਾਦ।